ਇੱਕ ਪੇਂਡੂ ਮੁੰਡਾ ਸੀ ਲੱਲੂ, ਜਵਾਨ ਹੋ ਗਿਆ। ਇੱਕ ਦਿਨ ਢਿੱਡ ਦੁਖ ਗਿਆ ਤਾਂ ਹਕੀਮ ਕੋਲ ਗਿਆ।
ਹਕੀਮ ਨੇ ਔਲੇ, ਹਰੜ ਤੇ ਬਹੇੜਿਆਂ ਦਾ ਚੂਰਨ ਮਿਲਾ ਕੇ ਪੁੜੀ ਦਿੱਤੀ ਤੇ ਢਿੱਡ ਠੀਕ।
ਲੈ ਭਰਾਵਾ, ਇਹ ਪੁੜੀ ਲੈ, ਫੇਰ ਵੇਖ, ਕੰਮ ਵੀ ਸਿੱਧਾ ਤੇ ਤੂੰ ਵੀ ਸਿੱਧਾ।
ਲੱਲੂ ਨੇ ਗੱਲ ਪੱਲੇ ਬੰਨ੍ਹ ਲਈ। ਪਸਾਰੀ ਤੋਂ ਸਮਾਨ ਲੈ ਕੇ ਆਪਣੀਆਂ ਪੁੜੀਆਂ ਬਣਾਈਆਂ।
ਇੱਥੇ ਹਕੀਮ ਟਿੱਡੇ ਸ਼ਾਹ ਖੰਘ ਤੋਂ ਲੈ ਕੇ ਖਸਰੇ ਤੇ ਖੁਜਲੀ ਤੱਕ ਸਭ ਦਾ ਇਲਾਜ ਕਰਦਾ ਹੈ।
ਮਰੀਜ਼ ਆਉਂਦੇ, ਪੁੜੀ ਖਾਂਦੇ ਤੇ ਠੀਕ ਹੋ ਕੇ ਕਹਿੰਦੇ, "ਵਾਹ ਹਕੀਮ ਜੀ, ਤੁਸੀਂ ਤਾਂ ਮਰੋੜੀ ਵਾਲਿਆਂ ਤੋਂ ਵੀ ਤੇਜ਼ ਚੱਲਦੇ ਹੋ।" ਹਕੀਮ ਟਿੱਡੇ ਸ਼ਾਹ ਮਸ਼ਹੂਰ ਹੋ ਗਿਆ।
ਇੱਕ ਘੁਮਿਆਰੀ ਦਾ ਗਧਾ ਗੁਆਚ ਗਿਆ। ਕਿਸੇ ਨੇ ਕਿਹਾ, "ਟਿੱਡੇ ਸ਼ਾਹ ਕੋਲ ਜਾ, ਉਹ ਸਾਰਾ ਇਲਾਜ ਕਰਦਾ ਹੈ।" ਘੁਮਿਆਰ ਟਿੱਡੇ ਸ਼ਾਹ ਕੋਲ ਗਿਆ।
ਲੈ ਪੁੜੀ, ਜਾ, ਗਧਾ ਲੱਭ ਜੂ, ਤੇ ਜੇ ਗਧਾ ਨਾ ਲੱਭਿਆ ਤਾਂ ਘੱਟੋ ਘੱਟ ਤੂੰ ਖੁਦ ਹੀ ਹਲਕਾ ਹੋ ਜੂ।
ਪੁੜੀ ਤਾਂ ਘੁਮਿਆਰ ਦੀ ਪਤਨੀ ਨੇ ਖਾ ਲਈ। ਹਾਜਤ ਆਈ ਤਾਂ ਦੌੜ ਪਈ ਪਿੱਛੇ ਤੇ ਉੱਥੇ ਰੂੜੀ ਤੇ ਗਧਾ ਲੇਟਿਆ ਸੀ। ਗਧਾ ਵੀ ਸੋਚ ਰਿਹਾ, ਇਹਨੂੰ ਮੈਂ ਮਿਲਣ ਆਇਆ ਸੀ ਜਾਂ ਇਹ ਮੈਨੂੰ?
ਪਿੰਡ 'ਚ ਡੌਂਡੀ ਪਿੱਟੀ ਗਈ, ਟਿੱਡੇ ਸ਼ਾਹ ਨੇ ਗਧਾ ਲੱਭ ਦਿੱਤਾ, ਮਸ਼ਹੂਰੀ ਹੋਰ ਵਧ ਗਈ। ਮਸ਼ਹੂਰੀ ਰਾਜੇ ਤੱਕ ਪਹੁੰਚ ਗਈ। ਗੁਆਂਢੀ ਰਾਜੇ ਨੇ ਹਮਲਾ ਕਰਨ ਲਈ ਫੌਜ ਭੇਜ ਦਿੱਤੀ। ਵਜ਼ੀਰ ਰਾਜੇ ਕੋਲ ਆਏ, "ਹੁਣ ਕੀ ਕਰੀਏ?" ਰਾਜੇ ਨੇ ਕਿਹਾ, "ਟਿੱਡੇ ਸ਼ਾਹ ਨੂੰ ਬੁਲਾਓ।"
ਲੱਲੂ ਕਹਿੰਦਾ, ਚੜ੍ਹਦੀ ਫੌਜ ਦਾ ਇਲਾਜ ਹੈਗਾ, ਸਾਰੀ ਫੌਜ ਨੂੰ ਪੁੜੀਆਂ ਦਿਓ।
ਸਾਰਾ ਸਮਾਨ ਕੱਟਿਆ, ਔਲੇ, ਹਰੜ, ਬਹੇੜੇ, ਦੁੱਧ। ਫੌਜ ਨੂੰ ਗਰਮ ਦੁੱਧ ਨਾਲ ਪੁੜੀਆਂ ਦਿੱਤੀਆਂ।
ਸਵੇਰੇ ਸਾਰੇ ਫੌਜੀ ਹਾਜਤ ਵਿੱਚ ਫਸੇ, ਪਰ ਲੱਲੂ ਨੇ ਹੁਕਮ ਦਿੱਤਾ, ਅੱਗੇ ਵਧੋ।
ਹਮਲਾਵਰ ਫੌਜ ਨੇ ਸੋਚਿਆ, ਇਹ ਤਾਂ ਬਰੂਦ ਵਿਛਾ ਰਹੇ ਨੇ, ਤੇ ਡਰ ਕੇ ਪਿੱਛੇ ਮੁੜ ਗਏ।
ਰਾਜਾ ਖੁਸ਼, ਪਰ ਡਰਿਆ ਵੀ, ਜੇ ਇਹ ਮੇਰੇ ਖਿਲਾਫ਼ ਹੋ ਗਿਆ? ਟਿੱਡੇ ਸ਼ਾਹ ਨੂੰ ਗ੍ਰਿਫ਼ਤਾਰ ਕਰ ਲਿਆ।
ਰਾਜੇ ਨੇ ਮੁੱਠੀ 'ਚ ਟਿੱਡਾ ਫੜਿਆ ਤੇ ਕਿਹਾ, "ਦੱਸ ਕੀ ਹੈ? ਸਹੀ ਹੋਇਆ ਤਾਂ ਅੱਧਾ ਰਾਜ ਤੇਰਾ।"
ਲੱਲੂ ਬੋਲਿਆ, "ਮਹਾਰਾਜ, ਤੁਹਾਡੇ ਹੱਥ ਵਿੱਚ ਟਿੱਡੇ ਦੀ ਜਾਨ ਹੈ, ਮਾਰੋ ਜਾਂ ਛੱਡੋ।"
ਰਾਜਾ ਹੈਰਾਨ, ਇਹ ਤਾਂ ਸਹੀ ਬੋਲ ਗਿਆ, ਤੇ ਅੱਧਾ ਰਾਜ ਦੇ ਕੇ ਹੱਥਕੜੀਆਂ ਖੋਲ੍ਹ ਦਿੱਤੀਆਂ।
ਇਸੇ ਤੋਂ ਕਹਾਵਤ ਬਣੀ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ।
<laughs> ਤੇ ਲਓ ਜੀ, ਇਸੇ ਤੋਂ ਕਹਾਵਤ ਬਣੀ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਜੇ ਵੀਡੀਓ ਨੇ ਹਸਾਇਆ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਮਾਰੋ, ਨਹੀਂ ਤਾਂ ਲੱਲੂ ਪੁੜੀ ਭੇਜ ਦੇਵੇਗਾ।